ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫਿਰ ਤੁਹਾਨੂੰ ਗਾਵਾਂ ਦਿਖਾਊਂਗਾ। ਅੱਜ ਦੀ ਜਿਹੜੀ ਵੀਡੀਓ ਆ ਇਹ ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗੇ ਦੇ ਵਿੱਚੋਂ ਹੈ। ਬਾਈ ਖੁਸ਼ਦੀਪ ਦੇ ਘਰੋਂ ਇਹ ਤੁਹਾਨੂੰ ਅੱਜ ਵੀਡੀਓ ਜਿਹੜੀ ਉਹ ਦਿਖਾਉਣੀ ਹੈ। ਅੱਜ ਤੁਹਾਨੂੰ ਸੋਲਾਂ ਨਗ ਦਿਖਾਉਣੇ ਆ। ਪਸ਼ੂ ਬਹੁਤ ਹੁੰਦੇ ਇੱਥੇ ਵਿਕਰੀ ਵਾਲੇ, ਸੋ ਤੁਸੀਂ ਪਸ਼ੂ ਖਰੀਦਣ ਲਈ ਇੱਥੇ ਖੁਦ ਪਹੁੰਚਿਓ ਤੇ ਆਪਦੀ ਤਸੱਲੀ ਕਰਕੇ ਖਰੀਦਿਓ। ਸੂਈਆਂ ਸਵਾਈਆਂ ਗਾਵਾਂ ਤੋਂ ਸ਼ੁਰੂਆਤ ਕਰਾਂਗੇ। ਤਿੰਨ ਗਾਵਾਂ ਇਸ ਸਾਈਡ ਦੇ ਉੱਤੇ ਹੈ, ਇੱਥੋਂ ਸ਼ੁਰੂ ਕਰਾਂਗੇ ਅੱਜ ਦੀ ਇਸ ਵੀਡੀਓ ਨੂੰ। ਮਿਲਦੇ ਹਾਂ ਬਾਈ ਨੂੰ। ਖੁਸ਼ਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਖੁਸ਼ਦੀਪ, ਸੋਲਾਂ ਨਗ ਅੱਜ ਮੇਰੇ ਖਿਆਲ ਚ ਨਾ?
ਹਾਂ ਜਗਜੀਤ ਵੀਰੇ।
ਪਹਿਲੇ ਨੰਬਰ ਤੇ ਗਾਂ ਤੇਰੇ ਬੈਕ ਸਾਈਡ ਤੇ ਖੜੀ ਹੈ ਬਾਈ।
ਆਪਣੇ ਕੋਲੇ ਸੋਲਾਂ ਗਾਵਾਂ ਚੋਂ ਜੀ ਮੇਰੇ ਹਿਸਾਬ ਨਾਲ ਅੱਠ ਤੋਂ ਨੌਂ ਗਾਵਾਂ ਸੂਈਆਂ, ਬਾਕੀ ਸੂਣ ਵਾਲੀਆਂ ਜੀ।
ਠੀਕ ਹੈ।
ਇਹ ਤਾਜੀ ਸੂਈ ਆ ਰਾਤ ਦੀ ਵੈੜ ਜੀ, ਜੇਰ ਜੂਰ ਕੰਪਲੀਟ ਆ ਤੇ ਨਾਲ ਇਹਦੇ ਮੇਲ ਕਾਫ ਆ ਜੀ।
ਬੱਚਾ ਕੀ ਦਿੱਤਾ ਇਹਨੇ? ਹੂੰ ਠੀਕ ਹੈ।
ਹਾਂਜੀ।
ਕੀ ਰੇਟ ਰਹਿਣਾ ਇਹਦਾ ਖੁਸ਼ਦੀਪ?
ਤੇ ਰੇਟ ਜਗਜੀਤ ਵੀਰੇ ਆਪਾਂ ਮੰਨ ਕੇ ਚੱਲੋ, ਕਈ ਭਰਾ ਕਹਿੰਦੇ ਆ ਵੀ ਤੁਸੀਂ ਰੇਟ ਡਿਫਰੈਂਸ ਨਾ ਰੱਖਿਆ ਕਰੋ, ਜਾਇਜ਼ ਜੇ ਕਰਿਆ ਕਰੋ ਵੀਡੀਓ 'ਚ ਮੁੱਲ।
ਹੂੰ ਹੂੰ
ਆਪਾਂ ਜੈਨੂਅਨ ਜੇ ਕਰਨੇ ਆ ਜੀ ਚ, ਬਸ ਕੱਲਾ ਮਾਨਤਾ ਨਹੀਂ ਹੋਊ, ਬਿਲਕੁਲ ਜਾਇਜ਼ ਜਾਇਜ਼ ਰੇਟ ਜੀ।
ਠੀਕ ਹੈ।
ਇਹ ਬੈੜ ਆਪਾਂ ਦੇ ਦਾਂਗੇ ਜੀ ਜਿਸ ਨੂੰ ਇੱਕ ਲੱਖ ਇੱਕ ਹਜ਼ਾਰ ਦੀ ਜੀ।
ਖੋਲੀ ਬਈ। ਸੋ ਦੱਸੋ, ਇੱਕ ਲੱਖ ਤੇ ਇੱਕ ਹਜ਼ਾਰ ਦੀ, ਮਾਨਤਾਨ ਹੋਊਗਾ ਵਿੱਚੋਂ ਜਾਇਜ਼ ਬਿਲਕੁਲ। ਸੋ ਥਣ ਹੱਥੀਂ ਚੁਆਈ ਵਾਲੇ ਐ, ਵੱਡਾ ਢਾਂਚਾ ਹੈ, ਬੱਚੇ ਸੋਹਣੇ ਪਾਊਗੀ, ਦੁੱਧ ਵੀ ਚੰਗਾ ਦਿੰਦੀ ਰਹੂਗੀ। ਬਾਕੀ ਸਮਝ ਤੁਹਾਡੀ ਹੈ, ਖਰੀਦਣੀ ਤੁਸੀਂ ਆਪਦੀ ਤਸੱਲੀ ਨਾਲ ਹੈ। ਵੱਡਾ ਢਾਂਚਾ ਦੋਸਤੋ ਗਾਂ ਦਾ, ਤਿਆਰ ਸੋਹਣੀ ਹੋਈ ਹੈ, ਸੂਈ ਰਾਤ ਹੀ ਹੈ, ਵੱਛੇ ਨੂੰ ਜਨਮ ਦਿੱਤਾ ਹੈ। ਚੰਗੇ ਬੱਚੇ ਵੱਛੀਆਂ ਵਗੈਰਾ ਲਓ ਇਹ ਤੋਂ, ਕਿਉਂਕਿ ਸਟਰਕਚਰ ਵੱਡਿਆਂ ਦੇ ਵਿੱਚੋਂ ਹੀ ਚੰਗੇ ਬੱਚੇ ਪੈਦਾ ਹੁੰਦੇ ਆ। ਇਹਦਾ ਬਣਾਵਟ ਤੁਸੀਂ ਗਾਂ ਦੀ ਦੇਖੋ, ਅਗਾੜੀ ਚੰਗੀ ਹੈ, ਪਛਾਣ ਹਵਾਨਾ ਚੰਗਾ।
ਜਗਜੀਤ ਵੀਰੇ, ਜਿੱਦਾਂ ਇਹਨੂੰ ਆਪਾਂ ਮੰਨ ਕੇ ਚੱਲੋ ਵੀ ਵੀਹ ਪਰਸੈਂਟ ਕ੍ਰਾਸ ਬਰੀਡ ਚ ਵੀ ਆਉਂਦੀ ਹੈ ਇਹ, ਹਨਾ?
ਹੂੰ ਬਿਲਕੁਲ।
ਖੜਾਈ ਪੁੱਤ ਇੱਥੇ। ਨਾਲੇ ਤਾਂ ਇਹਨੇ ਜਗਜੀਤ ਵੀਰ ਗਰਮੀ ਨਹੀਂ ਮੰਨਣੀ, ਹਨਾ? ਅਡਰ ਦੀ ਚੜਾਈ ਚੜੂਈ ਤੇ ਹਜੇ ਤਾਂ ਥੋੜੀ ਜਿਹੀ ਹਲਕੀ ਫੁਲਕੀ ਥਣਾਂ 'ਚ ਭਾਲਾ ਥਣ ਮੋਟਾ ਦਿਸ ਰਿਹਾ।
ਗਰਮੀ ਘੱਟ ਮੰਨ। ਹੂੰ ਹੂੰ
ਜਦੋਂ ਇਹ ਚਾਰ ਪੰਜ ਦਿਨ ਬਾਅਦ ਭਲ ਭੁੱਲ ਆ ਗਈ ਨਾ, ਲੈ ਚੱਲ ਬੱਚੇ ਤੇ ਥੋੜਾ ਗਰਮੀ ਇੱਥੇ, ਤੇ ਇਹਨੇ ਬਹੁਤ ਸਾਫ ਸੁਥਰੀ ਬੈਠ ਨੇ ਨਿਖਰ ਜਾਣਾਗਾ। ਤੇ ਮੰਨ ਕੇ ਚੱਲੋ ਚਵਾਈ ਚਬੂਈ ਇੰਨੀ ਕੁ ਚੰਗੀ ਆ, ਤੇ ਮੰਨ ਕੇ ਚੱਲੋ ਵੀ ਮਸ਼ੀਨ ਤੋਂ ਤਾਂ ਇਹ ਆਈ ਵੀ ਆਬਵੀਅਸਲੀ ਮਸ਼ੀਨ ਤਾਂ ਇਹਦੇ ਲੱਗਦੀ ਰਹੀ ਆ ਫਾਰਮ ਚੋਂ ਜੀ ਇਹ। ਬਾਕੀ ਸੀਲ ਠੰਡੀ ਬਹੁਤ ਜ਼ਿਆਦੇ ਆ, ਲੇਵੇ ਦੀ ਢਿੱਲ ਢੁੱਲ ਹਜੇ ਵੀ ਢਿੱਲਾ ਪੋਲਾ ਲੇਵਾ ਪਿਆ, ਕਰਮਾਂ ਵਾਲੀ ਚੰਗਾ ਦੁੱਧ ਪਾਊ ਜੀ ਦੇ ਉੱਠ ਗਈ ਜੀ।
ਵੈਸੇ ਅੱਛਾ, ਇਦੋਂ ਅੱਗੇ ਦੋ ਵੈੜਾਂ ਜਿਹੜੀਆਂ ਇੱਧਰ,
ਇਹਨਾਂ ਦੋਨਾਂ ਮਗਰ ਹੀ ਫੀਮੇਲ ਕਾਫ ਆ ਜੀ, ਦੋ ਦੋ ਦੰਦ ਬੱਚੀਆਂ ਜੀ।
ਹੂੰ ਠੀਕ ਹੈ।
ਤੇ ਇਹ ਜੀ ਜੋੜਾ ਇਕੱਠਾ ਆਪਾਂ ਜੇ ਕਿਸੇ ਭਰਾ ਨੇ ਪਰਚੇਜ ਕਰਨਾ ਜੀ ਤਾਂ ਦੋ ਲੱਖ ਬਾਈ ਹਜ਼ਾਰ ਦਾ ਜੋੜਾ ਦੇ ਦਾਂਗੇ ਜੀ।
ਹੂੰ
ਖੋਲੀ ਪੁੱਤ।
ਦੋ ਲੱਖ ਬਾਈ ਦਾ। ਤੇ ਜੇ ਕੱਲੀ ਕੱਲੀ ਜੇ ਕੋਈ ਖਰੀਦਦਾ ਹੈ?
ਹਾਂਜੀ, ਦੋ ਲੱਖ ਬਾਈ ਹਜ਼ਾਰ ਦਾ। ਕੱਲੀ ਕੱਲੀ ਜੀ ਜਿਹੜੀ ਆਹ ਵੈੜ ਜਿਹੜੀ ਮੈਂ ਖੋਲਣ ਲੱਗਿਆ, ਇਹ ਦੇ ਦਾਂਗੇ ਇੱਕ ਲੱਖ ਦਸ ਹਜ਼ਾਰ ਦੀ ਜੀ।
ਹੂੰ
ਤੇ ਜਿਹੜੀ ਆਹ ਵੈੜ ਆ ਜੀ, ਇਹ ਦੇ ਦਾਂਗੇ ਇੱਕ ਵੀਹ ਦੀ।
ਹੂੰ
ਇਹਦੇ ਮਗਰ ਰਮਾਡਾ ਦੀ ਵੱਛੀ ਹੈ ਜੀ ਆਹ, ਤੇ ਉਹਦੇ ਮਗਰ ਪੰਜਾਹ ਜ਼ੀਰੋ ਤਰਵੰਜਾ ਦੀ ਆ।
ਠੀਕ ਹੈ। ਠੀਕ ਹੈ। ਸੋ ਦੋਸਤੋ, ਦੋਨਾਂ ਨਾਲ ਹੀ ਬੱਚੇ ਵੱਛੀਆਂ, ਦੋ ਲੱਖ ਬਾਈ ਹਜ਼ਾਰ ਦੇ ਵਿੱਚ ਜੋੜਾ ਮਿਲ ਜੂਗਾ। ਕੱਲੀ ਕੱਲੀ ਖਰੀਦਦੇ ਹੋ ਤਾਂ ਰੇਟ ਅਲੱਗ-ਅਲੱਗ ਤੁਹਾਨੂੰ ਦੱਸ ਹੀ ਦਿੱਤੇ ਆ।
ਖੜਾ ਲਈ ਪੁੱਤ।
ਖੈਰ ਆ ਕੇ ਦੇਖੋ, ਪਹਿਲਾਂ ਪਸ਼ੂ ਪਸੰਦ ਕਰੋ, ਸੌਦੇ ਹੁੰਦੇ ਆ, ਹਰ ਰੋਜ਼ ਪਸ਼ੂ ਵਿਕਦੇ ਆ।
ਰੈਡੀ, ਆ ਜਾ।
ਮੈਂ ਇਹ ਗੱਲ ਇਸ ਕਰਕੇ ਐਡ ਕਰ ਦਿੰਦਾ ਉਹਨਾਂ ਵੀ ਜਿਹੜਾ ਸੋਸ਼ਲ ਮੀਡੀਆ ਦਾ ਜ਼ਮਾਨਾ, ਇਹਦੇ 'ਚ ਤੁਸੀਂ ਘਰ ਬੈਠੇ ਜੇ ਚੀਜ਼ਾਂ ਖਰੀਦਣ ਦੀ ਸੋਚਦੇ ਹੋ ਤਾਂ ਸ਼ਾਇਦ ਉਹ ਗਲਤ ਹੈ।
ਲਿਆ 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 ਲਿਆ
ਇੱਕ ਤਾਂ ਜਦੋਂ ਕਿਸੇ ਭਰਾ ਕੋਲ ਆਉਣੇ ਆ ਤਾਂ ਉਹਦੇ ਨਾਲ ਗੱਲਬਾਤ ਕੀਤਿਆਂ ਸੌਦਾ ਕਰਨਾ ਸੌਖਾ ਹੈ।
ਲਿਆ ਲਿਆ ਲਿਆ।
ਦੂਜੀ ਗੱਲ, ਪਸ਼ੂ ਪਸੰਦ ਹੋਵੇ, ਹਜ਼ਾਰ ਦੋ ਹਜ਼ਾਰ ਨਾਲ ਮਹਿੰਗਾ ਸਸਤਾ ਨਹੀਂ ਹੁੰਦਾ।
ਜਗਜੀਤ ਵੀਰ, ਆਏ ਆ ਕੋਲ ਦੇਖ ਕੇ ਨਾ ਬੰਦਾ ਚੀਜ਼ ਲੈ ਜੇ, ਸਾਰੀ ਤਸੱਲੀ ਹੋ ਜਾਂਦੀ ਆ।
ਹੂੰ
ਹੁਣ ਇਹਨਾਂ ਦੇ ਤੁਸੀਂ ਇੱਥੋਂ ਇਹਨੂੰ ਮੈਂ ਮਾੜਾ ਬੰਨ ਕੇ ਬੈਕ ਸਾਈਡ ਤੋਂ ਦਿਖਾਉਣਾ, ਤੁਸੀਂ ਕੈਮਰਾ ਮਾਰੋ ਨੀਚੇ ਹੋ ਕੇ ਵੀ ਜੀ। ਅਡਰ ਤੇ ਆਪਾਂ ਦੇਖੀਏ ਬਰੀਡ ਵਾਈਜ਼ ਹਨਾ, ਇਕੁਅਲ ਗੈਪ ਤੇ ਥਣ ਆ। ਹਜੇ ਤਾਂ ਜੀ ਚਵਾਈ ਚਬੂਈ ਮੰਨ ਕੇ ਚੱਲੋ ਸੁਬਾਹ ਦੀਆਂ ਹੋਈਆਂ ਵੀਆਂ, ਖਾਲੀ ਬੱਚੀਆਂ ਜੀ, ਠੀਕ ਆ।
ਹੂੰ
ਇਦਾਂ ਹੀ ਇਹਦੇ ਦੇਖੋ ਫਾੜੀਦਾਰ ਐਨ ਇਕੁਅਲ ਗੈਪ ਤੇ ਥਣ ਆ, ਅਡਰ ਐਨ ਢਿੱਲੇ ਪਏ ਆ। ਹਾਈਟ ਦੇਖ ਲਓ, ਵੱਡੀ ਹਾਈਟ ਦੀਆਂ, ਇੱਥੋਂ ਤੱਕ ਮੋਢੇ ਤੱਕ ਜਿਹਨੂੰ ਆਪਾਂ ਕਹਿ ਦਿੰਦੇ ਆ। ਬੱਚੀਆਂ ਕੱਦ ਵਾਲੀਆਂ, ਮਗਰ ਵੀ ਬੱਚੇ ਸੋਹਣੇ ਆ ਤੇ ਵਧੀਆ ਬੱਚੀਆਂ ਜੀ।
ਠੀਕ ਹੈ। ਸੋ ਦੋਸਤੋ, ਇਹ ਦੋ ਲੱਖ ਤੇ ਬਾਈ ਹਜ਼ਾਰ ਚ ਜੋੜਾ ਮਿਲੂਗਾ। ਖੁਸ਼ਦੀਪ ਬਾਈ, ਇਧਰੋਂ ਸ਼ੁਰੂ ਕਰਦੇ ਹਾਂ ਹੁਣ ਆਪਾਂ ਪਹਿਲੇ ਨੰਬਰ ਤੇ ਗਾਂ।
ਇਹਦੇ ਨਾਲ ਮੇਲ ਕਾਫ ਆ ਜੀ, ਬੱਚਾ ਆ ਖੜਾ ਜੀ ਇਹਦਾ ਲਾਲ ਡੱਬਾ, ਤੇ ਇਹਦੇ ਥੱਲੇ ਹੁਣ ਅਠਾਰਾਂ ਕਿਲੋ ਦੁੱਧ ਆ ਜੀ।
ਹੂੰ ਠੀਕ ਹੈ,
ਇਹ ਵੈੜ ਆਪਾਂ ਦੇ ਦਾਂਗੇ ਬਿਆਸੀ ਹਜ਼ਾਰ ਦੀ ਜੀ।
ਠੀਕ ਹੈ।
ਆਹ ਓਰੀਜਨਲ ਦੋ ਦੰਦ ਆ ਜੀ ਵੈੜ, ਤੇ ਇਹਦੇ ਥੱਲੇ ਅਠਾਰਾਂ ਉੱਨੀ ਲੀਟਰ ਬੌਲਾ ਜੀ।
ਹੂੰ ਠੀਕ ਹੈ।
ਸਫਾਈ ਸਫੂਈ ਅਡਰ ਦੀ ਦੇਖੋ ਇਹਦੀ ਵੀ ਬਹੁਤ ਚੰਗੀ ਆ। ਹਜੇ ਇਹਨੇ ਅਡਰ ਤਾਂ ਦੁੱਧ ਤੇ ਚੱਲ ਕੇ ਕਰਮ ਵਾਲੀ ਨੇ ਬਹੁਤ ਸੋਹਣਾ ਬਣਾਉਣਾ।
ਰੇਟ ਇਹਦਾ ਕੀ ਰਹੂਗਾ?
ਓਰੀਜਨਲ ਦੋ ਦੰਦ ਆ। ਇਹ ਵੈੜ ਆਪਾਂ ਦੇ ਦਾਂਗੇ ਜਿਸ ਨੂੰ ਪਚਾਨਵੇਂ ਹਜ਼ਾਰ ਦੀ ਜੀ।
ਠੀਕ ਹੈ, ਤੋਂ ਅੱਗੇ।
ਇਹ ਵੈੜ ਚਾਰ ਦੰਦ ਦਾ, ਪਹਿਲਾ ਸੂਆ ਜੀ, ਹਫਤਾ ਹੋ ਗਿਆ ਸੂਈ ਨੂੰ, ਕੜ ਚੱਲਣਾ ਸਟਾਰਟ ਹੋ ਚੱਲਿਆ ਜੀ।
ਹੂੰ ਹੂੰ
ਮਗਰ ਬੱਚੀ ਇਹਦੇ ਬਹੁਤ ਟੌਪ ਦੀ ਜੀ, ਤੇ ਕ੍ਰਾਸ ਬਰੀਡ ਆ, ਗਰਮੀ ਮੰਨ ਕੇ ਚੱਲੋ ਬਿਲਕੁਲ ਨਹੀਂ ਮੰਨਣੀ ਇਹਨੇ ਜੀ।
ਠੀਕ ਹੈ, ਇਹਦਾ ਰੇਟ? ਹੂੰ
ਤੇ ਵੇਨਸ ਵਗੈਰਾ ਅਡਰ ਤੇ ਅਗਾੜੀ ਗੂੜੀ ਚ ਬਹੁਤ ਸੋਹਣੀਆਂ ਕੱਢਣੀਆਂ ਸ਼ੁਰੂ ਕਰਤੀਆਂ।
ਇਹਦਾ ਰੇਟ ਕੀ ਰਹਿਣਾ?
ਇਹ ਵੈੜ ਆਪਾਂ ਦੇ ਦਾਂਗੇ ਜੀ ਬਿਆਸੀ ਹਜ਼ਾਰ ਦੀ, ਯਾਨੀ ਅਠਾਰਾਂ ਵੀਹ ਕਿਲੋ ਦੁੱਧ ਘਰੇ ਚੋਣਾ ਜੀ।
ਹੂੰ
ਘਰੇ ਚੋਣ ਵਾਲੀਆਂ ਇਹ ਤਿੰਨੇ ਹੀ ਵੈੜਾਂ ਬਹੁਤ ਵਧੀਆ ਜੀ, ਜਿਨ੍ਹਾਂ ਨੇ ਅਠਾਰਾਂ ਵੀਹ ਅਠਾਰਾਂ ਵੀਹ ਲੀਟਰ ਦੁੱਧ ਲੈਣਾ ਗਾ ਜਾਇਜ਼ ਜਿਹਾ।
ਠੀਕ ਹੈ,
ਤੇ ਅੱਗੇ ਇਹ ਬੱਚੀ ਆ ਗਈ ਜੀ, ਦੂਜਾ ਸੂਆ, ਛੇ ਦੰਦ ਆ ਜੀ, ਓਰੀਜਨਲ ਛਿੱਗੀ ਵੈੜ ਆ ਦੰਦਾਂ 'ਚ ਕਨਫਰਮ, ਤੇ ਦੂਜਾ ਸੂਆ ਸੂਈ ਆ ਜੀ, ਤੇ ਦੋ ਦਿਨ ਹੋ ਗਏ ਇਹਨੂੰ ਸੂਈ ਨੂੰ ਜੀ, ਤੀਜਾ ਦਿਨ ਅੱਜ ਚੱਲ ਰਿਹਾ ਜਾਣੀ।
ਠੀਕ ਠੀਕ ਹੈ। ਹੂੰ
ਮਗਰ ਆ ਫੀਮੇਲ ਆ ਜੀ, ਵਧੀਆ ਹਾਈਟ ਦੀ, ਤੇ ਇਹਦਾ ਵੀ ਸਾਰਾ ਰਿਕਾਰਡ ਮਿਲ ਜੂਗਾ ਵੈੜ ਦਾ। ਇਹ ਲੋਕਲ ਨਹੀਂ, ਇਹ ਫਾਰਮ ਚੋਂ ਆਈ ਵੀ ਆ, ਪਹਿਲੇ ਸੂਏ ਮਸ਼ੀਨੀ ਚੁਆਈ ਇਹਦੀ ਹੁੰਦੀ ਆਈ ਆ। ਵਧੀਆ ਜੀ, ਅਗਾੜੀ ਗੂੜੀ ਵਧੀਆ ਵੈੜ ਦੀ। ਇਹ ਵੈੜ ਆਪਾਂ ਦੇ ਦਾਂਗੇ ਇੱਕ ਲੱਖ ਬਾਰਾਂ ਹਜ਼ਾਰ ਦੀ ਜੀ।
ਠੀਕ ਹੈ।
ਚਲਾ ਦੇ।
ਸੋ ਦੋਸਤੋ, ਦੇਖੋ ਹਵਾਨਾ ਇਹਦਾ ਕਰਮ ਵਾਲੀ ਦਾ,
ਮੈਂ ਵੀਡੀਓ ਥੋੜੀ ਜਿਹੀ ਆਪਣੇ ਐਨੀਮਲ ਜ਼ਿਆਦੇ ਕਰਕੇ ਜੀ ਤੇ ਗੱਬਣਾ ਗਾਵਾਂ ਤੋਰ ਕੇ ਦਿਖਾਉਣੀਆਂ, ਤਾਂ ਹੀ ਆਪਾਂ ਥੋੜਾ ਜਿਹਾ
ਵੈਸੇ ਵੀ ਚੰਗੀ ਅਗਾੜੀ ਆ ਦੱਸੋ ਇਹਦੀ, ਬਹੁਤ ਸੋਹਣਾ ਅੱਗੋਂ ਹਵਾਨਾ ਪਿੱਛੋਂ ਹਵਾਨਾ।
ਦੋਨੇ ਸਾਈਡਾਂ ਤੋਂ ਹੀ ਨਾ ਜਗਜੀਤ ਵੀਰੇ, ਅਗਾੜੀ ਅਗੂੜੀ ਤਾਂ ਕਰਮ ਵਾਲੀ ਦੀ ਬਹੁਤ ਲੰਮੀ ਆ, ਕਿਉਂਕਿ ਉੱਪਰੋਂ ਸਾਰੀਆਂ ਵੈੜਾਂ ਦੇ ਆਪਣੀਆਂ ਦੇ ਪਿੱਠ ਪੁੜੇ ਚੌੜੇ, ਢਾਂਚੇ ਖੁੱਲੇ ਦੀਆਂ, ਸਾਈਡ ਪੋਜ ਵਗੈਰਾ ਵਧੀਆ ਵੈੜਾਂ ਜੀ।
ਆ ਆਜੋ ਬਈ ਅੰਦਰ, ਜਿਹੜੀਆਂ ਬੱਧੀਆਂ ਇਹਨਾਂ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ।
ਅੱਗੇ ਜੀ ਇਧਰੋਂ ਆ ਦੇਖੋ, ਆ ਬੱਚੀ ਤੋਂ ਸ਼ੁਰੂ ਕਰ ਲੈਂਦੇ ਆਪਾਂ।
ਹੂੰ
ਸੈਕੰਡ ਟਾਈਮਰ ਆ ਜੀ, ਚਾਰ ਦੰਦ ਕੰਪਲੀਟ ਆ, ਇੱਕ ਦੰਦ ਛਿੱਗ ਦਾ ਸਿੱਟਿਆ, ਜਾਣੀ ਪੰਜ ਦੰਦ ਖੜੇ ਆ, ਚਾਹੇ ਇਹਨੂੰ ਬੰਦਾ ਛਿੱਗੀ ਮੰਨ ਲੇ, ਚਾਹੇ ਛਿੱਗੀ ਹੋ ਚੱਲੀ ਰੱਖ ਲੇ ਜੀ।
ਠੀਕ ਹੈ, ਹੂੰ
ਇਹ ਦੇਖ ਲਓ ਵੀ ਢਿੱਲ ਢੁੱਲ ਡਿਜ਼ਾਈਨਿੰਗ ਕਿਹੋ ਜੀ ਓਰੀਜਨਲ, ਜਿਹਨੂੰ ਨੋਕ ਵਾਲਾ ਥਣ ਕਹਿ ਜਾਂਦਾ ਅਗਲਾ।
ਹੂੰ
ਅਗਾੜੀ ਅਗੂੜੀ ਦੀ ਲੰਬਾਈ ਦੇਖੋ ਵੱਛੀ ਦੀ ਕਿੰਨੀ ਆ ਜੀ।
ਰੇਟ ਇਹਦਾ ਕੀ ਰਹਿਣਾ ਖੁਸ਼?
ਤੇ ਇਹ ਜਗਜੀਤ ਵੀਰੇ ਆਏ ਆ ਵੀ ਇਹਨਾਂ ਚੋਂ ਇੱਕ ਅੱਧੀ ਕੋਈ ਬੈੜ ਤੁਰੂਗੀ, ਆਈਆਂ ਹੀ ਆ ਸੁਬਾਹ ਵਹਿੜਾਂ ਫਾਰਮ ਚੋਂ ਇਕੱਠੀਆਂ ਪਰਚੇਜ ਕਰੀਆਂ ਸੱਤ ਭੱਜਦੀਆਂ, ਪੰਜ ਵਹਿੜਾਂ ਨੂੰ ਸੈਕਸੀ ਮਨ ਲੱਗਿਆ ਔਰ ਰਿਕਾਰਡ ਹੈਗਾ, ਬੰਦਾ ਚਾਹੇ ਕਨਵੈਨਸ਼ਨ ਮੰਨ ਕੇ ਲੈ ਲੇ ਜੀ।
ਹੂੰ ਰੇਟ ਕੀ ਰਹੂਗਾ ਇਹਦਾ?
ਰੇਟ ਜਗਜੀਤ ਵੀਰੇ ਇਹਨਾਂ ਦੇ ਵੀ ਆਪਾਂ ਜੈਨੂਅਨ ਜੇ ਦੇਣ ਲੈਣ ਜੇ ਵਾਲੀ ਕਰਾਂਗੇ, ਇਹ ਵੱਛੀ ਦੇ ਦਾਂਗੇ ਇੱਕ ਲੱਖ ਪੈਂਤੀ ਹਜ਼ਾਰ ਦੀ ਜੀ।
ਹੂੰ
ਫੇਸ ਫੂਸ ਦੀ ਕੁਆਲਿਟੀ ਚੈੱਕ ਕਰਵਾ ਦਿਓ, ਬਹੁਤ ਸੋਹਣਾ ਫੇਸ ਕੱਟ ਲੱਗਿਆ ਵੱਛੀ ਨੂੰ, ਜਿੰਨੀ ਵੀ ਕਹਿ ਰਹੇ ਹੋ ਸੁਨੱਖੀ ਸੁਨੱਖੀ ਪੈਰਾਂ ਪੂਰਾਂ ਦੀ ਸ਼ੁੱਧ ਸਾਫ ਸੁਥਰੀ ਵਹਿੜ ਆ, ਇੱਕ ਨੰਬਰ ਚੀਜ਼।
ਦੋ ਨੰਬਰ ਤੇ ਤੂੰ।
ਇਹ ਵੀ ਦੂਜਾ ਸੂਆ ਜੀ, ਇਹਦੇ ਦੰਦ ਆਪਾਂ ਚੈੱਕ ਨਹੀਂ ਕਰੇ, ਛਿੱਗੀ ਹੋ ਸਕਦੀ ਹੈ ਇਹ ਜੀ।
ਹੂੰ
ਓਰੀਜਨਲ ਸੂਆ ਦੂਜਾ, ਸਰੀਰ ਸਰੂਰ ਸਟਰਕਚਰ ਵਾਈਜ਼ ਤੇ ਬਰੀਕੀ ਬਰੂਕੀ ਅਡਰ ਦੀ ਜੀ, ਉੱਪਰੋਂ ਐਨ ਅਟੈਚ ਅਡਰ ਆ ਵੱਛੀ ਦਾ, ਚੰਗੇ ਦੁੱਧ ਦੀ ਰਿਪੋਰਟ ਆ ਜੀ, ਠੀਕ ਆ। ਬਾਕੀ ਅਗਲੇ ਦੀ ਸਾਂਭ ਆ।
ਰੇਟ ਕੀ ਰਹੂਗਾ? ਬਿਲਕੁਲ, ਦੁੱਧ ਅਗਲੇ ਦੀ ਸੇਵਾ ਦਾ।
ਹਾਂਜੀ, ਰੇਟ ਇਹਦਾ ਵੀ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਜੀ।
ਰੇਟ ਕੀ ਰਹਿਣਾ? ਹੂੰ
ਆਹ ਖੋਲੀ ਵੀਰੂ ਬੈੜ। ਇਹ ਜੀ ਬੱਚਾ ਚਾਰ ਦੰਦ ਦਾ, ਸੂਆ ਦੂਜਾ, ਜਿਆਦੇ ਚੰਗੇ ਦੁੱਧ ਦੀ ਰਿਪੋਰਟ ਆ ਜੀ। ਹਾਈਟ ਲੈਂਥ ਆਪਣੇ ਅੱਜ ਦੇ ਲੋਟ ਚੋਂ ਜਿਹਨੂੰ ਆਪਾਂ ਉਹ ਕਹਿ ਦਿੰਦੇ ਆ ਵੀ ਆਪਣੇ ਕੋਲ ਹਾਂਜੀ ਵੀ ਛੇ ਫੁੱਟ ਦੀ ਹਾਈਟ ਵਾਲੀ ਵਹਿੜ ਅਗਲਾ ਬੋਲ ਕੇ ਕਹਿ ਦਿੰਦਾ, ਉਸ ਟਾਈਪ ਦੀ ਵੱਛੀ ਆ। ਪਹਿਲਾਂ ਸਿੱਧੀ ਸੁੱਧੀ ਦੇਖੋ ਜੀ, ਹਜੇ ਤਾਂ ਅੱਜ ਉਹਨੀਆਂ ਰੱਜੀਆਂ ਪੁੱਜੀਆਂ ਨਹੀਂ ਵਹਿੜਾਂ ਆਈਆਂ ਕਰਕੇ।
ਹੂੰ
ਤੇ ਲੈ ਚੱਲ ਹੋ ਸਾਹਮਣੇ ਖੜਾ ਖੁਰਨੀ ਕੋਲੇ। ਹਾਈਟ ਦੇਖੋ, ਚੱਲ ਪੁੱਤ, ਲੈਂਥ ਜੀ ਤੇ ਫੇਸ ਕੱਟ ਵਗੈਰਾ, ਪਿੱਠ ਪੁੜਾ ਚੜਾਈ, ਅਗਾੜੀ ਅਗੂੜੀ ਲੰਬਾਈ, ਮਸ਼ੀਨੀ ਚਵਾਈ ਤੋਂ ਤਾਂ ਮੰਨ ਕੇ ਚੱਲੋ ਆਈ ਹੈ ਜੀ ਇਹ ਫਾਰਮ ਚੋਂ ਹਨਾ। ਹੱਥੀਂ ਚਵਾਈ ਵਾਲਾ ਵੀ ਇੱਕ ਨੰਬਰ ਥਣ ਆ ਜੀ, ਸੀਲ ਸਲੱਗ ਤੇ ਸਟਰਕਚਰ ਇੱਥੋਂ ਕੈਮਰਾ ਮਾਰ ਕੇ ਦੇਖੋ ਜੀ, ਸਟਰੇਟਨੈਸ ਟੇਢੀ ਖੜਾਈ ਹੈ ਫੇਸ।
ਰੇਟ ਕੀ ਰਹਿਣਾ ਇਹਦਾ ਖੁਸ਼ਦੀਪ?
ਇਹ ਬੈੜ ਜਗਜੀਤ ਵੀਰੇ ਦੇ ਦਾਂਗੇ ਆਪਾਂ ਇੱਕ ਲੱਖ ਬਿਆਲੀ ਹਜ਼ਾਰ ਰੁਪਈਏ ਦੀ ਜੀ।
ਠੀਕ ਹੈ, ਮੋੜ ਲਈ ਬਈ। ਇੱਕ ਲੱਖ ਤੇ ਬਿਆਲੀ ਹਜ਼ਾਰ ਚ ਦੋਸਤੋ ਇਹ ਮਿਲੂਗੀ ਤੁਹਾਨੂੰ। ਸੋਹਣੀ ਵੈੜ ਕਾਠ ਵਾਲੀ ਵੀ ਹੈ।
ਇਹ ਕਰਮਾਂ ਵਾਲੀਆਂ ਇਦਾਂ ਦੇ ਪੀਸ ਆ ਵੀ ਵਧੀਆ ਬਰੀਡਿੰਗ ਤੇ ਕੰਮ ਕਰਨਾ ਕਿਸੇ ਭਰਾ ਨੇ। ਅੱਜ ਦੇ ਲੋਟ 'ਚ ਜਿਹੜੀਆਂ ਗਾਵਾਂ ਆਈਆਂ ਆਪਣੇ ਕੋਲੇ, ਵਧੀਆ ਬੱਚੇ ਲੈ ਸਕਦੇ ਆ ਜੀ।
ਹੂੰ
ਤੇ ਜਿਆਦੇ ਆਪਾਂ ਕਹਿੰਦੇ ਨਹੀਂ ਵੀ ਇਹ ਪੰਤਾਲੀ, ਇਹ ਪੰਜਾਹ, ਇਹ ਆਏ ਤੀਹ ਤੀਹ ਪਲੱਸ ਵਾਲੀਆਂ ਤਾਂ ਨਾਰਮਲ ਜਿਹੀਆਂ ਹੀ ਆ ਵਹਿੜਾਂ, ਜਿਹੜਾ ਮਰਜ਼ੀ ਭਰਾ ਲੈ ਜੇ ਜੀ, ਇਦੂੰ ਤਾਂ ਕੋਈ ਡਿੱਗਣ ਵਾਲੀ ਹੈ ਹੀ ਨਹੀਂ ਵਹਿੜ ਦੁੱਧ ਤੋਂ ਜੀ।
ਇਦੋਂ ਅੱਗੇ ਬਈ।
ਇਹਦੇ ਦਸ ਦਿਨ ਪਏ ਆ ਵਹਿੜ ਦੇ ਜੀ ਨੌ ਮਹੀਨੇ ਪੂਰੇ ਹੋਣ ਚ।
ਹੂੰ
ਜੇ ਨੌ ਦਿਨ ਉੱਤੇ ਲੈ ਜਾ ਲੈ ਗਈ ਤਾਂ ਪੰਦਰਾਂ ਅਠਾਰਾਂ ਦਿਨ ਵੀ ਲੈ ਸਕਦੀ ਆ, ਦਸ ਬਾਰਾਂ ਦਿਨ ਹੀ ਖੁੱਲੇ ਹੀ ਲਊ, ਹਜੇ ਅਡਰ ਦੀ ਸਟਾਰਟਿੰਗ ਹੀ ਕਰਨੀ ਆ ਵਹਿੜ ਨੇ।
ਰੇਟ ਕੀ ਰਹਿਣਾ?
ਤੇ ਰੇਟ ਇਹ ਵਹਿੜ ਦੇ ਦਾਂਗੇ ਜੀ ਆਪਾਂ ਇੱਕ ਲੱਖ ਪੈਂਤੀ ਹਜ਼ਾਰ ਦੀ ਜੀ।
ਹੂੰ
ਇਹਨੂੰ ਤੋਰੀ ਪੁੱਤ ਆ ਕੇ।
ਆ ਜੀ ਵੈੜ ਦੂਜਾ ਸੂਆ ਜੀ, ਤੇ ਇਹਦੇ ਪੰਜ ਦਿਨ ਪੈਂਡਿੰਗ ਆ ਜੀ।
ਹੂੰ
ਤੇ ਰਿਕਾਰਡ ਤਾਂ ਸਾਰੀਆਂ ਵੈੜਾਂ ਦਾ ਹੀ ਹੈਗਾ ਆਪਣੇ ਕੋਲੇ ਲਿਖਿਆ ਵਾ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮਿਲ ਜੂਗਾ ਸਾਰੀਆਂ ਦਾ। ਦੁੱਧ ਦੀ ਰਿਪੋਰਟ ਇਹਦੀ ਵੀ ਬਹੁਤ ਚੰਗੀ ਆ, ਤੇ ਗਾਂ ਭਰਾਵਾਂ ਨੇ ਆਪਦੀ ਸਮਝ ਨਾਲ ਲੈਣਾ ਵੀ ਉਹ ਕਿੰਨਾ ਕੁ ਦੁੱਧ ਵਾਲੀ ਲੱਗਦੀ ਆ ਜਾਂ ਕਿੰਨਾ ਕੁ ਸਾਂਭ ਕੇ ਚੋ ਸਕਦੇ ਆ ਜੀ।
ਸਹੀ ਹੈ, ਕਿਉਂਕਿ ਗਰਮੀ ਦੀ ਰੁੱਤ ਆ ਦੋਸਤੋ, ਕੇਅਰ ਭਾਲਣੀਆਂ ਗਾਵਾਂ ਤੇ ਉਹਦੇ ਨਾਲ ਦੁੱਧ ਦੇਣਗੇ।
ਹਾਂਜੀ ਹਾਂਜੀ।
ਰੇਟ ਇਹਦਾ ਕੀ ਰਹਿਣਾ?
ਰੇਟ ਜਗਜੀਤ ਵੀਰੇ ਇਹ ਵੈੜ ਆਪਾਂ ਦੇ ਦਾਂਗੇ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਜੀ, ਕਿਉਂਕਿ ਇੱਕ ਗੱਲ ਭਰਾਵਾਂ ਨੂੰ ਵੀ ਪਤਾ ਵੀ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਦੀਆਂ ਵੀਡੀਓ ਚੱਕ ਲੈਣ, ਇਦਾਂ ਦੀਆਂ ਵੈੜਾਂ ਦੇਖ ਲੈਣ, ਆਪਣੇ ਘਰ ਦੀਆਂ ਹੀ ਦੇਖ ਲੈਣ।
ਹੂੰ ਹੂੰ
ਅਗਾੜੀ ਗੂੜੀ ਦੇਖੋ ਕਿੰਨੀ ਲੰਮੀ ਆ ਵੈੜ ਦੀ, ਟੇਢੀ ਖੜਾਈ ਪੁੱਤ। ਫੇਸ ਕੱਟ ਵਗੈਰਾ ਦੇਖੋ, ਸਾਈਡ ਪੋਜ ਆਪਾਂ ਪੇਟਾ ਜਿਹਨੂੰ ਕਹਿ ਦਿੰਦੇ ਆ ਕਿੱਡਾ ਲੰਬਾ ਗਾ। ਵਧੀਆ ਬੱਚੇ ਲੈਣ ਨੂੰ, ਬਰੀਡਿੰਗ ਤੇ ਕੰਮ ਕਰਨ ਨੂੰ ਵਧੀਆ ਬਰੀਕੀ ਵਾਲੀ ਵੈੜ ਆ ਜੀ। ਤੇ ਵਾਜਬ ਜਾਇਜ਼ ਜੈਨੂਅਨ ਜਿਹਾ ਰੇਟ ਆ, ਮੇਰੇ ਆਪਦੇ ਮਨ ਨੂੰ ਫੀਲ ਹੋ ਰਿਹਾ ਵੀ ਵਧੀਆ ਰੇਟ ਦੀਆਂ ਵੈੜਾਂ ਹੈਗੀਆਂ ਇਸ ਲੋਟ 'ਚ।
ਠੀਕ ਹੈ, ਇੱਕ ਲੱਖ ਚਾਲੀ ਹਜ਼ਾਰ ਹੈ ਨਾ?
ਚਾਲੀ ਹਜ਼ਾਰ, ਹਾਂਜੀ,
ਠੀਕ ਹੈ। ਸੋ ਦੋਸਤੋ ਇੱਕ ਲੱਖ ਤੇ ਚਾਲੀ ਹਜ਼ਾਰ।
ਕਿਉਂਕਿ ਕਰਮਾਂ ਵਾਲੀਆਂ ਸਾਰੀਆਂ ਹੀ ਬਾਡੀ weight ਵਾਲੀਆਂ ਵੈੜਾਂ ਜੀ, ਸਾਰੀਆਂ ਹੀ ਕੱਦ ਕਾਠ ਵਾਲੀਆਂ, ਸਾਰੀਆਂ ਵੈੜਾਂ ਦੇ ਵਧੀਆ ਕਲਰ ਕੁੱਲਰ ਤੇ ਵਧੀਆ ਬਰੀਡਡ ਵੈੜਾਂ ਜੀ ਸਾਰੀਆਂ ਟੋਟਲ।
ਇਹ ਸੈਕਿੰਡ ਲਾਸਟ ਜਿਹੜੀ ਦਿਖਾਉਣੀ।
ਇਹ ਵੀ ਜਗਜੀਤ ਵੀਰ ਦਸ ਦਿਨ ਲੈ ਜੂ ਜੀ, ਇਹਨੂੰ ਵੀ ਪੁੱਤ ਕੱਢ ਲਾ ਮਾੜਾ ਜਿਹਾ ਬਾਹਰ।
ਹੂੰ
ਤੇ ਫੇਸ ਫੂਸ ਕੱਟ ਬਹੁਤ ਆਲੇ ਦਰਜੇ ਦਾ, ਬਰੀਡ, ਪਿੱਠ ਪੁੜਾ, ਚੜਾਈ ਚੜੂਈ, ਅਡਰ ਦੀ ਡਿਜ਼ਾਈਨਿੰਗ ਇਹਨੇ ਵੀ ਏ ਕਲਾਸ ਜਿਹਨੂੰ ਆਪਾਂ ਕਹਿ ਸਕਦੇ ਆ, ਅਡਰ ਤਿਆਰ ਕਰਨਾ ਵੈੜ ਨੇ। ਤੇ ਤੁਰਦੀ ਦੇਖੋ ਜੀ ਵੱਛੀ ਦੀ ਚੜਾਈ, ਪਿੱਠ ਪੁੜੇ ਦੀ ਕਲਰ ਤੇ ਅਡਰ ਫਾੜੀਦਾਰ ਅਡਰ ਤਿਆਰ ਕਰਨਾਗਾ ਕਰਮ ਵਾਲੀ ਨੇ।
ਘੁਮਾ ਲੈ ਇੱਥੋਂ ਬਾਈ। ਇਹਦਾ ਰੇਟ ਕੀ ਰਹਿਣਾ ਖੁਸ਼ਦੀਪ ਇਹਦਾ?
ਸ਼ਕੀਨੀ ਸ਼ਕੂਨੀ ਬਹੁਤ ਆ ਵੱਛੀ ਚ। ਰੇਟ ਇਹ ਦੇ ਦਾਂਗੇ ਵੈੜ ਆਪਾਂ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਜੀ।
ਸੋ ਦੋਸਤੋ ਇੱਕ ਲੱਖ ਤੇ ਪੈਂਤੀ ਹਜ਼ਾਰ।
ਲੈ ਚੱਲ
ਬਾਕੀ ਆ ਕੇ ਦੇਖਿਓ ਸਾਰੀਆਂ ਕੱਦ ਕਾਠ ਚ ਵੈੜਾਂ, ਖੈਰ ਦੁੱਧ ਵੀ ਸੋਹਣਾ ਦਿੰਦੀਆਂ ਰਹਿਣਗੀਆਂ, ਚੰਗੀ ਸੰਭਾਲ ਲਓਗੇ।
ਜਗਜੀਤ ਵੀਰੇ, ਆਪਾਂ ਤੁਹਾਡੇ ਕਹਿਣ ਤੋਂ ਪਹਿਲਾਂ ਹੀ ਕਹਿਤਾ ਵੀ ਆਪਾਂ ਕਿਸੇ ਦਾ ਚਾਲੀ ਨਹੀਂ ਕਹਿਣਾ, ਪੈਂਤੀ ਨਹੀਂ ਕਹਿਣਾ, ਹਨਾ, ਤੀਹ ਤੀਹ ਕਿਲੋ ਮੰਨ ਕੇ ਲੈ ਲੈਣ।
ਹੂੰ
ਤੁਸੀਂ ਵੀ ਖੜੇ ਆ ਰੋਜ਼ ਹੀ, ਸੋਨੂੰ ਵੀ ਬਹੁਤ ਟਾਈਮ ਹੋ ਗਿਆ ਵਿਚਰਦਿਆਂ ਨੂੰ, ਹੱਸ ਕੇ ਦੇਣ ਵਾਲੀਆਂ ਦੁੱਧ ਆ ਵਹਿੜਾਂ ਵਧੀਆ।
ਜਿਹੜੀ ਇਹ ਲਾਸਟ ਉੱਤੇ ਦਿਖਾਓ।
ਇਹ ਦੋ ਦੰਦ ਆ ਜੀ ਵੱਛੀ, ਤੇ ਇਹਨੂੰ ਅੱਠ ਦਸ ਦਿਨ ਹੋ ਗਏ ਸੂਈ ਨੂੰ ਜੀ, ਚੌਦਾਂ ਪੰਦਰਾਂ ਕੁ ਲੀਟਰ ਹੁਣ ਦੁੱਧ ਆ ਜੀ।
ਹੂੰ ਹੂੰ ਠੀਕ ਹੈ।
ਦੁੱਧ ਇਹ ਦਊਗੀ ਯਾਨੀ ਅਠਾਰਾਂ ਤੋਂ ਵੀਹ ਕਿਲੋ ਹੀ ਤੋਰੀ ਪੁੱਤ, ਸਤਾਰਾਂ ਅਠਾਰਾਂ ਦੇਈ ਜਾਵੇ ਉਹ ਵੀ ਬਹੁਤ ਆ ਜੀ ਇਹਦਾ ਵੱਛੀ ਦਾ। ਇਹ ਇਦਾਂ ਮੰਨ ਕੇ ਲੈ ਲੈ ਵੀ ਇੱਕ ਤਰ੍ਹਾਂ ਦਾ ਬੱਚਾ ਹੀ ਪਾਲਣਾ, ਗਾਂ ਨੂੰ ਵੱਛੀ ਬਹੁਤ ਰੁਪਈਆਂ ਦੀ ਆ, ਦੋ ਦੰਦ ਆ ਜੀ।
ਰੇਟ ਕੀ ਰਹਿਣਾ ਇਹਦਾ ਖੁਸ਼ਦੀਪ?
ਰੇਟ ਇਹ ਵੱਛੀ ਆਪਾਂ ਦੇ ਦਾਂਗੇ ਜੀ ਪਚਾਸੀ ਹਜ਼ਾਰ ਰੁਪਏ ਦੀ, ਜਿਸ ਨੂੰ ਥਣਾਂ ਦੀ ਸਫਾਈ, ਅਡਰ ਦੀ ਡਿਜ਼ਾਈਨਿੰਗ, ਗਾਂ ਨੂੰ ਅਡਰ ਉਡਰ ਵੀ ਖੋਲ ਜਾਣਾ, ਫਿਕਸ ਅਡਰ ਦੀ ਆ।
ਹੂੰ
ਬਾਕੀ ਹਜੇ ਵੱਛੀ ਕੋਲੇ ਟਾਈਮ ਪਿਆ ਜੀ, ਹਜੇ ਪੰਦਰਾਂ ਵੀਹ ਦਿਨ ਇਹਦੇ ਦੁੱਧ ਵਧਣ ਦੇ ਹੀ ਆ।
ਹੂੰ।
ਬਹੁਤ ਪਿਆਰਾ ਬੱਚਾ, ਕਲਰ ਪ੍ਰਿੰਟ ਬਹੁਤ ਸੋਹਣਾ, ਨਾਲ ਜਰਸੀ ਫੀਮੇਲ ਕਾਫ ਆ ਜੀ ਇਹਦੇ।
ਲਿਆ ਬਾਈ। ਸੋ ਸੋ ਵੈੜ ਸੋਹਣੀ ਹੈ, ਅਗਲੇ ਸੂਏ ਦੇ ਵਿੱਚ ਰਕਮ ਵਧਾ ਕੇ ਵਿਕੂਗੀ। ਆਹ ਸੂਆ ਦੁੱਧ ਚੋਊ।
ਰਕਮ ਤਾਂ ਜੀ ਨਾਲ ਇਹਨੇ ਕਰਮਾਂ ਵਾਲੀ ਘੱਟ ਤੋਂ ਘੱਟ ਬਾਹਲਾ ਤਾਂ ਆਪਾਂ ਕਹਿੰਦੇ ਨਹੀਂ, ਚੰਗੀ ਰੁੱਤ ਚ ਸੂ ਪਵੇ, ਵਧੀਆ ਰੁਪਈਏ ਚਾਰ ਨਾਲ ਜੋੜ ਕੇ ਵਿਕੂਗੀ ਜੀ।
ਹੂੰ ਜੋੜੋ। ਬਿਲਕੁਲ। ਸੋ ਇਹ ਦੱਸੋ ਗਾਵਾਂ ਅੱਜ ਬਾਈ ਕੋਲ ਸੀਗੀਆਂ ਵਿਕਰੀ ਵਾਲੀਆਂ। ਆਜੋ ਜੀ, ਇੱਥੇ welcome ਹੈ, ਕਿਉਂਕਿ ਹਰ ਰੋਜ਼ ਪਸ਼ੂ ਵਿਕਦੇ ਆ, ਨਵੇਂ ਆ ਜਾਂਦੇ ਆ। ਤੁਸੀਂ ਜਦੋਂ ਨੂੰ ਪਹੁੰਚੋਗੇ ਉਦੋਂ ਨੂੰ ਦੋ ਪਸ਼ੂ ਇਹਨਾਂ ਚੋਂ ਵਿਕ ਸਕਦੇ ਆ ਤੇ ਚਾਰ ਇਦਾਂ ਦੀ ਥਾਂ ਤੇ ਹੋਰ ਖੜੇ ਵੀ ਮਿਲਣਗੇ। ਤਸੱਲੀ ਕਰਨ ਦਾ ਹੱਕ ਹੈ, ਕਰਕੇ ਖਰੀਦਿਓ। ਧੰਨਵਾਦ।